ਹਾਂਜੀ, ਆਪਾਂ ਅੱਜ ਅਨੰਦਪੁਰ ਸਾਹਿਬ ਵੱਲ ਨੂੰ ਜਾ ਰਹੇ ਹਾਂ, ਵੀ ਦਰਸ਼ਨ ਮੇਲਾ ਕਰਨ ਜਾ ਰਹੇ ਹਾਂ। ਤੇ ਇੱਕ ਮੈਨੂੰ ਯਾਦ ਆ ਗਿਆ ਰਸਤੇ 'ਚ ਜਾਂਦਿਆਂ ਜਾਂਦਿਆਂ ਵੀ ਆਪਾਂ ਇੱਕ ਡਾਕਟਰ, ਕਾਫੀ ਟਾਈਮ ਪਹਿਲਾਂ ਦੀ ਗੱਲ ਆ, ਮੇਰਾ ਖਿਆਲ ਹੋ ਗਏ ਹੋਣਗੇ 20 ਕੁ ਸਾਲ ਦੀ ਗੱਲ, ਉਦੋਂ ਵੀ ਆਪਾਂ ਇੱਧਰ ਦਰਸ਼ਨ ਮੇਲਾ ਕਰਨ ਆਏ ਸੀ। ਵੈਸੇ ਤਾਂ ਮਹਾਰਾਜ ਦੀ ਕਿਰਪਾ ਨਾਲ ਸਾਲ ਬਾਅਦ ਆਪਾਂ ਆਉਂਦੇ ਹੀ ਆਉਂਦੇ ਆ ਸ੍ਰੀ ਅਨੰਦਪੁਰ ਸਾਹਿਬ ਨੂੰ, ਕਿਉਂਕਿ ਆਪਣੇ ਉੱਚ ਕੋਟੀ ਦੇ ਬਹੁਤ ਹੀ ਗੁਰੂ ਨੇ ਕਲਗੀ ਵਾਲੇ ਪਾਤਸ਼ਾਹ ਜੀ, ਆਪਾਂ ਉਹਨਾਂ ਦੇ ਦਰਸ਼ਨਾਂ ਲਈ ਜਾਂਦੇ ਹੁੰਦੇ ਆ। ਤੇ ਮੇਰਾ ਮਨ ਕੀਤਾ ਵੀ ਇੱਕ ਸ਼ਿਵ ਮੰਦਿਰ ਸੀ, ਬਹੁਤ ਪੁਰਾਣਾ ਸੀ, ਆਪਾਂ ਦਰਸ਼ਨ ਕੀਤਾ ਸੀਗਾ ਉਸ ਮੰਦਿਰ ਦੇ ਵਿੱਚ, ਤੇ ਮੈਂ ਕਿਹਾ ਵੀ ਆਪਾਂ ਐਤਕੀਂ ਜ਼ਰੂਰ ਦੇਖ ਕੇ ਜਾਣਾ। ਤੇ ਹਾਂਜੀ, ਹਾਂਜੀ, ਹਾਂਜੀ।
ਆਪਾਂ ਆਏ ਸੀ ਕਾਫੀ ਟਾਈਮ ਪਹਿਲਾਂ।
ਤੇ ਫਿਰ ਮੇਰਾ ਮਨ ਕੀਤਾ ਵੀ ਆਪਾਂ ਤੁਹਾਨੂੰ ਅੱਜ ਉਸ ਕਾਫੀ ਪੁਰਾਣੀ ਜਗ੍ਹਾ, ਮੇਰਾ ਖਿਆਲ 2-3 ਹਜ਼ਾਰ ਸਾਲ ਪੁਰਾਣੀ ਜਗ੍ਹਾ ਹੈ ਉਹ, ਜਿੱਥੇ ਮਹਾਭਾਰਤ ਵੇਲੇ ਪੰਜੇ ਪਾਂਡਵ ਰਹਿੰਦੇ ਸੀ, ਉਹਨਾਂ ਦਾ ਘਰ ਸੀ। ਤਾਂ ਅੱਜ ਤੁਹਾਨੂੰ ਅਸੀਂ ਉਸ ਸਥਾਨ ਦੇ ਦਰਸ਼ਨ ਕਰਾਉਂਦੇ ਹਾਂ। ਆਓ, ਤੁਹਾਨੂੰ ਅਸੀਂ ਅੱਜ ਉਸ ਸਥਾਨ ਕੋਲ ਲੈ ਕੇ ਚੱਲਦੇ ਹਾਂ।
ਮੇਰੇ ਹਿਸਾਬ ਨਾਲ ਉਹ ਚਮਕੌਰ ਸਾਹਿਬ ਲੰਘਣ
ਹਾਂ, ਚਮਕੌਰ ਸਾਹਿਬ ਅੱਗੇ ਲੰਘਣ ਦੇ ਨਾਲ ਹੀ ਆ, ਕਿਉਂਕਿ ਸਾਰਾ ਏਰੀਆ ਹੀ ਇਹ ਗੁਰੂਆਂ ਪੀਰਾਂ ਦਾ ਹਨਾ ਪੁਰਾਣਾ।
ਮੈਨੂੰ ਥੋੜ੍ਹਾ ਥੋੜ੍ਹਾ ਯਾਦ ਆ, ਪਿੰਡ ਹੈਗਾ ਭੋਜੇ ਮਾਜਰਾ ਪਿੰਡ।
ਭੋਜੇ ਮਾਜਰਾ ਪਿੰਡ ਆ।
ਭੋਜੇ ਮਾਜਰਾ।
ਹਾਂਜੀ। ਲਓ ਜੀ। ਹਾਂਜੀ, ਹਾਂਜੀ, ਬਿਲਕੁਲ। ਲਓ ਜੀ, ਆਪਾਂ ਤੁਹਾਨੂੰ ਅੱਜ ਦਰਸ਼ਨ ਕਰਾਉਂਦੇ ਆ, ਬਸ ਥੋੜ੍ਹੀ ਦੂਰ ਹੀ ਹੈ। ਤੇ ਬਸ ਮੇਰਾ ਖਿਆਲ ਵੀ ਆਪਾਂ ਬਹੁਤੀ ਦੂਰ ਨਹੀਂ ਆ, ਜ਼ਿਆਦਾ ਦੂਰ ਨਹੀਂ ਆਪਾਂ।
ਚਮਕੌਰ ਸਾਹਿਬ ਆ ਗਿਆ।
ਹਾਂਜੀ, ਬਸ ਨੇੜੇ ਹੀ ਆ। ਵੱਧ ਤੋਂ ਵੱਧ ਮੇਰੇ ਹਿਸਾਬ ਨਾਲ 10-15 ਕਿਲੋਮੀਟਰ ਹੋਊਗਾ ਇੱਥੋਂ।
ਹਾਂਜੀ।
ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਫਿਰ ਤੁਸੀਂ ਦਰਸ਼ਨ ਕਰਿਓ। ਬਹੁਤ ਪੁਰਾਣਾ ਮੰਦਿਰ ਆ। ਹਾਂਜੀ, ਗੁਰੂ ਪਿਆਰਿਓ, ਮਹਾਦੇਵ ਸ਼ੰਕਰ ਭੋਲੇ ਦਾ ਮੰਦਿਰ ਤੁਹਾਨੂੰ ਮੈਂ ਦਿਖਾਉਣ ਲੱਗਾ ਵਾਂ। ਜਦੋਂ ਆਪਾਂ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾਂਦੇ ਆ ਨਾ, ਰਸਤੇ ਦੇ ਵਿੱਚ ਪ੍ਰਾਚੀਨ ਭੀਮਾ ਸ਼ੰਕਰ ਮਹਾਦੇਵ ਸ਼ਿਵ ਮੰਦਿਰ ਹੈ, ਪਿੰਡ ਭੋਜੇ ਮਾਜਰਾ। ਤੇ ਇਹ ਬਿਲਕੁਲ ਸੜਕ ਤੇ ਹੀ ਆ। ਜਦ ਆਪਾਂ ਵੱਡੇ ਰੋਡ ਤੋਂ, ਲੁਧਿਆਣੇ ਤੋਂ ਅਨੰਦਪੁਰ ਸਾਹਿਬ ਵਾਲਾ ਰੋਡ ਆ, ਇਹ ਅੱਗੇ ਜਿਹੜਾ ਨੀਲੋਂ ਦਾ ਪੁਲ ਆ ਨਾ, ਉਸ ਤੋਂ ਗਾਹਾਂ ਕਾਫੀ ਦੂਰ ਜਾ ਕੇ ਤੇ ਇਹ ਮਹਾਂਪੁਰਸ਼ ਜਿਹੜੇ ਬਾਬਾ ਰਮੇਸ਼ਵਰ ਗਿਰੀ ਜੀ ਸੰਤ ਸੀ ਇੱਥੇ ਪਹਿਲਾਂ ਤੋਂ ਕਾਫੀ ਟਾਈਮ ਤੋਂ, ਇਹਨਾਂ ਕੋਲੇ ਅਸੀਂ ਆਉਂਦੇ ਜਾਂਦੇ ਰਹਿੰਦੇ ਹੁੰਦੇ ਸੀਗੇ, ਤਾਂ ਦਰਸ਼ਨ ਮੇਲੇ ਕਰਦੇ ਰਹਿੰਦੇ ਸੀਗੇ। ਇਸ ਸਥਾਨ ਦੇ ਮੁੱਖ ਸੇਵਾਦਾਰ ਸੀਗੇ। ਤਾਂ ਅਸੀਂ ਇਹਨਾਂ ਤੋਂ ਕਾਫੀ ਜ਼ਿਆਦਾ ਪੁੱਛਦੇ ਰਹਿੰਦੇ ਸੀਗੇ ਵੀ ਇਹ ਮੰਦਿਰ ਕਿਸ ਤਰ੍ਹਾਂ, ਕਿਸ ਵਿਧੀ ਤੇ ਬਣਿਆ ਵਾ, ਵਾਕਈ ਪੁਰਾਣਾ ਮੰਦਿਰ ਜਾਂ ਨਵਾਂ ਬਣਿਆ ਵਾ। ਜੇ ਪੁਰਾਣਾ ਹੈ ਤਾਂ ਵੀ ਸਾਨੂੰ ਜ਼ਰੂਰ ਦੱਸੋ ਵੀ ਤੁਸੀਂ ਵੀ ਇਹ ਕਿਸ ਤਰੀਕੇ ਦਾ, ਕੀ ਸਿਸਟਮ ਹੈ। ਫਿਰ ਉਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ ਬਾਬਾ ਜੀ ਵੀ ਇਹ ਜਿਹੜਾ ਮੰਦਿਰ ਹੈ ਨਾ, ਇਹ ਬਹੁਤ ਪੁਰਾਣਾ ਭੀਮਾ ਸ਼ੰਕਰ ਮਹਾਦੇਵ ਸ਼ਿਵ ਮੰਦਿਰ ਆ ਤੇ ਇਹ ਪਿੰਡ ਭੋਜੇ ਮਾਜਰਾ ਰੋਪੜ। ਇਹ ਜਦੋਂ ਅਸੀਂ ਪੁੱਛਿਆ ਤੇ ਉਹਨਾਂ ਨੇ ਫਿਰ ਸਾਨੂੰ ਦੱਸਿਆ ਵੀ ਜਿਹੜੇ ਪਾਂਡਵ ਸੀ ਨਾ, ਭੀਮ ਹੋਣੀ, ਉਹ ਇੱਥੇ ਰਹਿੰਦੇ ਹੁੰਦੇ ਸੀ। ਇਹ ਉਹਨਾਂ ਦਾ ਘਰ ਸੀ ਜੀ, ਇੱਥੇ ਰਹਿੰਦੇ ਹੁੰਦੇ ਸੀ। ਕਾਫੀ ਟਾਈਮ ਇੱਥੇ ਰਹੇ ਨੇ ਉਹ। ਤਾਂ ਫਿਰ ਇੱਥੇ ਨਾਲ ਹੀ ਦੱਸਦੇ ਆ ਵੀ ਇੱਥੇ ਵਿਆਹ ਵੀ ਸਵੰਬਰ ਰਚਿਆ ਗਿਆ ਸੀਗਾ। ਤੇ ਇਸ ਕਰਕੇ ਸਾਡਾ ਮਨ ਕੀਤਾ ਵੀ ਚਲੋ ਕੋਈ ਪੁਰਾਣੀਆਂ ਜਗ੍ਹਾ ਅਸੀਂ ਗੁਰਸੰਗਤਾਂ ਨੂੰ ਜ਼ਰੂਰ ਦਰਸ਼ਨ ਮੇਲਾ ਕਰਵਾਈਏ। ਹਾਂਜੀ ਬਾਬਾ ਜੀ, ਇਹ ਮੰਦਿਰ ਕਿੰਨਾ ਪੁਰਾਣਾ ਹੋਊਗਾ?
ਇਹ ਮਹਾਰਾਜ ਜੀ ਬਜ਼ੁਰਗ ਦੱਸਦੇ ਵੀ ਹੈਗਾ ਜੀ 1000 2 ਸਾਲ, 1000 ਪੁਰਾਣਾ ਤਾਂ ਹੈਗਾ ਮੰਦਰ ਇਹ। ਪਾਂਡਵਾਂ ਦੇ ਮੰਦਰ, ਮਹਾਭਾਰਤ ਦੇ।
ਮਹਾਭਾਰਤ ਦੇ ਪਾਂਡਵਾਂ ਦਾ ਟਾਈਮ ਉਦੋਂ ਦਾ। ਇੱਥੇ ਫਿਰ ਮਤਲਬ ਕਿ ਉਹਨਾਂ ਦੀ ਵਸੋਂ ਸੀ ਪੰਜ ਪਾਂਡਵਾਂ ਦੀ?
ਹਾਂਜੀ, ਇਹ ਸਾਨੂੰ ਦੱਸ ਕੇ ਗਏ ਤੇ ਸਾਧੂ ਆਏ ਤੇ ਬਹੁਤ ਬਜ਼ੁਰਗ ਤੇ ਕਾਫੀ ਉਹ ਹੋ ਗਏ 15-16 ਸਾਲ ਪਹਿਲਾਂ ਦੀ ਗੱਲ ਹੈ।
ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਜਦ ਇਹ ਕੁਛ ਵੀ ਨਹੀਂ ਦਾ ਬਣਿਆ ਉਰੇ ਮੰਦਰ ਦਾ।
ਹਾਂਜੀ, ਅਸੀਂ ਆਉਂਦੇ ਹੁੰਦੇ ਸੀਗੇ ਉਦੋਂ ਦੇਖਿਆ, ਉਦੋਂ ਕੱਲਾ ਦਰਬਾਰ ਹੀ।
ਉਹ ਸਾਧੂ ਦੱਸ ਕੇ ਗਏ ਸੀ ਵੀ ਇਹ ਪੰਜੇ ਪਾਂਡਵਾਂ ਦਾ ਮੰਦਰ ਹੈ।
ਹਾਂਜੀ।
ਇਹਦਾ ਨਾਮ ਭੀਮਾ ਸ਼ੰਕਰ ਹੈ।
ਹਾਂਜੀ।
ਵੀ ਪ੍ਰਾਚੀਨ ਸ਼ਿਵ ਮੰਦਰ ਕੱਟ ਕੇ ਭੀਮਾ ਸ਼ੰਕਰ ਕਰ ਦੋ।
ਹਾਂਜੀ, ਹਾਂਜੀ।
ਚਮਕੌਰ ਸਾਹਿਬ ਦੇ ਵਿੱਚ ਸਵੰਬਰ ਰਚਿਆ ਵਾ ਦਰੋਪਦੀ ਦਾ।
ਹਾਂਜੀ।
ਇਹ ਦੱਸਿਆ ਉਹਨਾਂ ਨੇ।
ਇੱਥੇ ਮਤਲਬ ਵਿਆਹ ਹੋਇਆ ਵਾ?
ਹਾਂ, ਇਹ ਮੰਦਰ ਦਾ ਆਪਣੇ ਦਾ ਜਿਹੜਾ, ਹਾਂ, ਵਿਆਹ ਹੋਇਆ ਵਾ। ਜਿਹੜਾ ਇਹ ਮੰਦਰ ਦਾ ਇਤਿਹਾਸ ਹੈ, ਅੱਜ ਦਾ ਨਹੀਂ, ਜੱਦਾ ਹੀ ਮਾਤਾ ਚਿੰਤਪੁਰਨੀ ਸ਼ਾਇਦ ਪਤਾ ਨਹੀਂ ਜਵਾਲਾ ਜੀ, ਇਹਨਾਂ ਦੀ ਆਰਤੀ ਦੇ ਵਿੱਚ ਇਹ ਮੰਦਰਾਂ ਦੇ ਨਾਮ ਆਉਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਇੱਕ ਇਹ ਮੰਦਰ ਦਾ, ਇੱਕ ਚਮਕੌਰ ਸਾਹਿਬ ਵਾਲੇ ਭੂਤਨਾਥ ਮੰਦਰ ਦਾ, ਜਿੱਥੇ ਵਿਆਹ ਹੋਇਆ ਉਹਨਾਂ ਦਾ।
ਹਾਂਜੀ। ਹਾਂਜੀ। ਹਾਂਜੀ, ਭੂਤਨਾਥ ਮੰਦਰ।
ਹਾਂਜੀ।
ਜੀ।
ਇੱਕ ਇੱਧਰ ਚਾਵਾ ਪੈਲ ਕੋਲ ਮੰਦਰ ਹੈ, ਨੇਤਰ ਮੰਦਰ ਹੈ। ਇਹ ਤਿੰਨ ਮੰਦਰ ਹੈ। ਇਹਨਾਂ ਤਿੰਨਾਂ ਦਾ ਜ਼ਿਕਰ ਆ ਰਿਹਾ, ਪ੍ਰਾਚੀਨ ਹੈ ਪੁਰਾਣੇ।
ਬਹੁਤ ਪੁਰਾਣਾ ਮੰਦਰ ਹੈ।
ਬਹੁਤ ਜ਼ਿਆਦਾ ਪੁਰਾਣਾ ਜੀ, ਇਹ ਤਾਂ ਬਸ ਹੁਣ।
ਅਸੀਂ ਕਾਫੀ ਟਾਈਮ ਤੋਂ ਪਹਿਲਾਂ ਆਉਂਦੇ ਹੁੰਦੇ ਸੀਗੇ, ਦਰਸ਼ਨ ਮੇਲਾ ਕਰਦੇ ਹੁੰਦੇ ਸੀ। ਇੱਕ ਸੰਤ ਹੁੰਦੇ ਸੀ ਇੱਥੇ ਮਹਾਂਪੁਰਸ਼।
ਹਾਂਜੀ।
ਤੇ ਹਾਂ, ਆਹ ਉਹਨਾਂ ਦੀ ਮਤਲਬ ਤਸਵੀਰ ਬਣੀ ਹੋਈ ਆ, ਹਨਾ? ਹਾਂ, ਹਾਂ।
ਇਹਨਾਂ ਨੇ ਆਬਾਦ ਕਰਿਆ ਇਹ ਡੇਰਾ ਜੀ।
ਹਾਂ, ਅਸੀਂ ਆਉਂਦੇ ਹੁੰਦੇ ਸੀ ਇੱਥੇ।
ਨਵੇਂ ਸ਼ਹਿਰ ਕੋਲ ਪਿੰਡ ਪੈਂਦਾ ਬੰਗੀਆਂ ਜੀ।
ਹਾਂਜੀ।
ਬੰਗੀਆਂ ਧਨੌਰੀ ਰੋਡ ਤੇ ਢਾਬਾ ਕਰਦੇ ਹੁੰਦੇ ਸੀ।
ਅੱਛਾ।
ਬਾਈ ਇਹਨਾਂ ਨੂੰ ਉਰੇ ਦਰਸ਼ਨ ਮੇਲੇ ਹੋਏ ਭੋਲੇਨਾਥ ਜੀ ਦੇ।
ਫਿਰ ਇੱਥੇ ਆਸਣ ਲਾ ਲਿਆ ਇਹਨਾਂ ਨੇ।
ਹਾਂ, 4 ਦੇ ਵਿੱਚ ਖੁਦ ਭੋਲੇਨਾਥ ਜੀ ਉਰੇ ਆਏ ਨੇ।
ਹਾਂ।
ਇਨਸਾਨ ਤੋਂ ਨਾਗ ਦਾ ਰੂਪ ਉਹਨਾਂ ਨੇ ਧਾਰਨ ਕਰਿਆ ਦਾ।
ਵਾਹ ਜੀ ਵਾਹ।
ਤੇ ਪਿੰਡੀ ਦੇ ਲਵੇਸ ਮਾਰਿਆ ਦਾ, 2004 ਦੀ ਗੱਲ ਹੈ।
ਹਾਂ।
ਤੇ ਅਸਮਾਨੀ ਚੀਜ਼ਾਂ ਫੜਦੇ ਤੇ ਉਰੇ ਆ ਕੇ ਉਹਨਾਂ ਨੇ ਆਪਣੇ ਮੋਟਰ ਵਾਲਾ ਨਾਲੇ ਜ਼ਿਮੀਂਦਾਰ।
ਹਾਂਜੀ, ਹਾਂਜੀ।
ਸਭ ਤੋਂ ਪਹਿਲਾਂ ਇਹਨੂੰ ਆਵਾਜ਼ ਮਾਰੀ ਹੈ।
ਹਾਂਜੀ।
ਵੀ ਆ ਜਾ ਵੀ ਭੀਰੀ ਸਿੰਘ, ਤੈਨੂੰ ਇੰਨਾ ਚਿਰ ਹੋ ਗਿਆ ਉਰੇ ਧੂਪ ਬੱਤੀ ਕਰਦੇ ਨੂੰ।
ਹਾਂਜੀ।
ਉਹਨੂੰ ਵੀ ਕਾਫੀ ਸਾਲ ਹੋ ਗਏ ਤੇ ਉਰੇ ਮੋਟਰ ਬਣਾਉਂਦਾ ਤਾਂ ਉਰੇ ਧੂਪ ਬੱਤੀ ਕਰ ਜਾਂਦਾ ਤਾ, ਜੀ, ਕੋਈ ਨਹੀਂ ਤਾ ਮੰਦਰ।
ਫਿਰ ਸਭ ਤੋਂ ਪਹਿਲਾਂ ਭੀਰੀ ਨੂੰ ਦਰਸ਼ਨ ਦਿੱਤੇ ਪਿੰਡ ਦੇ।
ਅੱਛਾ।
ਆਵਾਜ਼ ਬੰਦੇ ਦੀ ਆਉਂਦੀ ਸੀ ਅੰਦਰੋਂ, ਅਸੀਂ ਆਪ ਦੇਖਿਆ। ਅੰਦਰ ਇੰਨਾ ਚੌੜਾ ਨਾਗ ਤਾ ਜੀ ਫਣ।
ਵਾਹ ਜੀ ਵਾਹ।
ਕਾਲੇ ਰੰਗ ਦਾ ਨਾਗ ਤਾ। ਉਹਨੇ ਪਿੰਡੀ ਦੇ ਆਲੇ ਦੁਆਲੇ ਲਪੇਸ ਮਾਰਿਆ।
ਕਿਆ ਬਾਤ ਹੈ।
ਫਿਰ ਇਹ ਸੰਤਾਂ ਨੂੰ ਕਹਿੰਦੇ ਵੀ ਤੈਂ ਉਰੇ ਬੈਠਣਾ ਚੌਧਰੀ। ਇਹਨਾਂ ਦਾ ਨਾਮ ਰਾਮ ਕਿਸ਼ਨ ਹੈ। ਯਾਨੀ ਕਿ ਸੋਤਲ ਵਾਲਿਆਂ ਦਾ ਢਾਬਾ ਕਰਦੇ ਸੀ ਧਨੌਰੀ ਰੋਡ ਤੇ, ਹਾਂਜੀ। ਪੰਜਾਬ ਤੇ ਕਾਰੀਗਰ ਤੇ ਚੌਧਰੀਆਂ ਦੇ ਢਾਬੇ ਦੇ।
ਹਾਂਜੀ।
ਤੇ ਇਹਨਾਂ ਨੂੰ ਚੌਧਰੀ ਕਹਿਣ ਲੱਗ ਗਏ ਸਾਰੇ ਇੱਧਰ।
ਹਾਂਜੀ।
ਇਹਨਾਂ ਦਾ ਢਾਬੇ ਕਰਕੇ ਨਾਂ ਬਚਿਆ ਚੌਧਰੀ।
ਅੱਛਾ ਜੀ।
ਹੈ ਵਾਲਮੀਕੀ।
ਹਾਂਜੀ। ਅੱਛਾ, ਅੱਛਾ, ਅੱਛਾ।
ਗੰਗਿਆਂ ਤੋਂ।
ਹਾਂਜੀ।
ਫਿਰ ਇਹਨਾਂ ਸੰਤਾਂ ਨੂੰ ਕਹਿੰਦੇ ਵੀ ਤੁਸੀਂ ਬੈਠਣਾ ਉਰੇ ਡੇਰੇ ਦੇ ਵਿੱਚ।
ਹਾਂਜੀ। ਹਾਂ, ਇਹ ਹਾਂਜੀ।
ਕੋਈ ਉਰੇ ਮੇਲੇ ਲੱਗ ਰਹੇ ਨੇ। ਇਹ ਧੂਣਾ ਵੀ ਪ੍ਰਾਚੀਨ।
ਹਾਂਜੀ, ਇਹ ਪ੍ਰਾਚੀਨ ਧੂਣਾ।
ਹਾਂਜੀ।
ਬਹੁਤ ਪੁਰਾਣਾ ਹੈ ਜੀ।
ਹਾਂਜੀ।
ਇੱਥੇ ਮਤਲਬ ਕਿ ਜਿਹੜੇ ਸਾਧੂ ਸੀ ਪਹਿਲਾਂ, ਜਿਨ੍ਹਾਂ ਨੇ ਇਸ ਜਗ੍ਹਾ ਨੂੰ ਉਜਾਗਰ ਕੀਤਾ ਵਾ।
ਨਾਲ ਹੈ, ਇੱਧਰ।
ਹਾਂਜੀ।
ਉਹ ਨਾਲ ਵਾਲੇ ਕਮਰੇ 'ਚ ਧੂਣਾ ਜੀ।
ਹਾਂਜੀ।
ਜਿਹੜਾ ਤੋਂ 200 ਸਾਲ ਪੁਰਾਣਾ ਧੂਣਾ।
ਹਾਂਜੀ।
150 ਸਾਲ ਲਾ ਲਓ।
ਹਾਂਜੀ।
ਇਹ ਅੰਬ ਦੇਖੋ, ਅੰਬ 150 ਸਾਲ ਪੁਰਾਣਾ।
ਹਾਂਜੀ। ਇਹ ਅੰਬ ਬਹੁਤ ਪੁਰਾਣਾ ਜੀ, 150 ਸਾਲ ਪੁਰਾਣਾ।
ਇਹ ਹੈ ਜੀ ਪੁਰਾਣਾ ਧੂਣਾ।
ਇਹ ਸਭ ਤੋਂ ਪੁਰਾਣਾ ਧੂਣਾ।
ਹਾਂਜੀ, ਇਹ ਪਹਿਲਾ ਧੂਣਾ ਉਰੇ ਮੰਦਰ ਦਾ ਜੀ।
ਇਹ ਜਦੋਂ ਮਤਲਬ ਮਹਾਭਾਰਤ ਵੇਲੇ ਦੇ।
ਹਾਂਜੀ, ਹਾਂਜੀ, ਹਾਂਜੀ। ਜਦ ਕਮਰਾ ਨਹੀਂ ਤਾ ਜੀ ਹੁੰਦਾ। ਹਾਂਜੀ। ਜਦ ਤਾਂ ਇੱਥੇ ਦੱਸਦੇ ਵੀ ਚਾਰ ਦੀਵਾਰੀ ਹੁੰਦੀ ਸੀ ਬਸ, ਖੇਤ ਦੇ ਵਿੱਚ ਝੁੰਡ ਝਾੜ ਹੁੰਦੇ ਤੇ ਟਿੱਬੇ ਹੁੰਦੇ ਤੇ ਦਰਿਆ ਚੱਲਦਾ ਹੁੰਦਾ ਤਾ।
ਹਾਂਜੀ।
ਪਹਿਲਾਂ। ਉਹ ਤੋਂ ਬਾਅਦ ਇਹ ਜ਼ਮੀਨਾਂ ਫਿਰ ਜਦ ਮੁਸਲਮਾਨਾਂ ਤੋਂ ਬਾਅਦ ਹੋਇਆ, ਯਾਨੀ ਕਿ ਮੰਦਰ ਵਿੱਚੇ ਤਾ ਜ਼ਮੀਨ ਦੇ।
ਹਾਂਜੀ।
ਪੰਡਤਾਂ ਦੇ ਹਿੱਸੇ ਆ ਗਈ ਸੀ। ਫਿਰ ਪਿੰਡ ਦੇ ਹੀ ਪੰਡਤ ਹੋਏ ਤੇ ਉਹ।
ਇਹ ਸਭ ਤੋਂ ਪੁਰਾਣਾ ਧੂਣਾ ਇਹ ਹੈ ਜੀ।
ਹਾਂਜੀ, ਇਹ ਇਹਨਾਂ ਦਾ ਜੀ। ਇਹ ਖਵਾਜਾ ਜੀ ਆਪਣਾ, ਜਿੱਥੇ ਗੁਰੂਆਂ ਦੀ ਜਾਂ ਲੜਾਈ ਹੋਈ ਹੈ, ਸ਼ਹੀਦਾਂ ਦੀ, ਇੱਥੇ ਪਾਣੀ ਪੀ ਕੇ ਗਏ ਆ।
ਹਾਂਜੀ। ਅੱਛਾ।
ਇਹ ਵੀ ਸਾਨੂੰ ਦੱਸ ਕੇ ਗਏ ਆ ਸਾਧੂ ਬਜ਼ੁਰਗ। ਇਹ
ਹਾਂਜੀ।
ਜਿੱਥੇ ਸਿੰਘਾਂ ਸ਼ਹੀਦਾਂ ਨੇ ਉਰੇ ਪਾਣੀ ਪੀਤਾ ਜੀ।
ਆਹਾ ਹਾ ਹਾ। ਜਦੋਂ ਜੰਗਾਂ ਯੁੱਧਾਂ ਵੇਲੇ?
ਹਾਂਜੀ। ਯੁੱਧ ਵੇਲੇ ਦੀ ਗੱਲ ਹੈ ਜੀ। ਤੇ ਸਿੰਘਾਂ ਸ਼ਹੀਦਾਂ ਦੀਆਂ ਲੜਾਈਆਂ ਹੋਈਆਂ ਆਪਣੀ।
ਇਹ ਬਹੁਤ ਪੁਰਾਣੀ ਖੂਹੀ ਆ।
ਇੰਨੀ ਤਾਂ ਥੱਲੇ ਹੈ ਜੀ।
ਹਾਂਜੀ।
ਆਹ ਦੇਖੋ ਥੱਲੇ ਐਂਗਲ ਆਹ ਪੁਰਾਣਾ ਡੋਲ ਹੈ ਜੀ ਸਾਡਾ।
ਹਾਂਜੀ, ਬਿਲਕੁਲ। ਹਾਂਜੀ।
ਪਹਿਲਾਂ ਥੱਲੇ ਹੁੰਦਾ ਤਾ ਇਹ ਡੋਲ।
ਹਾਂਜੀ।
ਜਦ ਤੋਂ ਫਿਰ ਅਸੀਂ ਮਿੱਟੀ ਪਈ ਹੈ ਜੀ ਉਰੇ।
ਹਾਂਜੀ।
5-5, 6-6 ਫੁੱਟ ਮਿੱਟੀ ਪਈ ਹੈ ਜੀ।
ਹਾਂਜੀ।
ਉਹ ਤੋਂ ਬਾਅਦ ਫਿਰ ਕੋਈ ਇੰਨੀ ਕੁ ਆ ਗਈ ਜੀ, ਨਹੀਂ ਤਾਂ ਥੱਲੇ ਸੀ। ਇਹ ਅਸੀਂ ਰਦੇ ਲਵਾ ਕੇ ਦੁਬਾਰੇ ਚੁਕਾਈ ਆ ਉੱਪਰ।
ਹਾਂਜੀ, ਇਹ ਬਹੁਤ ਪੁਰਾਣਾ।
ਹਾਂਜੀ। ਬਾਕੀ ਇਹ ਮੰਦਰ ਦਾ ਜੀ ਬਸ।
ਹਾਂਜੀ।
ਹੋਰ ਕੁਛ ਨਹੀਂ ਤਾਂ ਉਰੇ।
ਹਾਂਜੀ।
ਇਹ
ਇਹ ਸ਼ਿਵ ਮੰਦਰ ਪ੍ਰਾਚੀਨ, ਬਹੁਤ ਪੁਰਾਣਾ ਮੰਦਰ ਹੈ ਇਹ। ਅਸੀਂ ਅੱਜ ਤੋਂ 20 ਕੁ ਸਾਲ ਪਹਿਲਾਂ ਕਾਫੀ ਜ਼ਿਆਦਾ ਆਉਂਦੇ ਹੁੰਦੇ ਸੀਗੇ ਤੇ ਇਸ ਸਥਾਨ ਤੇ ਅਸੀਂ ਮਹਾਂਪੁਰਸ਼ਾਂ ਨੂੰ ਮਿਲ ਕੇ ਚਾਹ ਪਾਣੀ ਪੀ ਕੇ ਜਾਂਦੇ ਹੁੰਦੇ ਸੀ, ਜਦੋਂ ਅੱਗੇ ਅਸੀਂ ਅਨੰਦਪੁਰ ਸਾਹਿਬ ਨੂੰ ਜਾਣਾ ਨਾ। ਤੇ ਹੁਣ ਤਾਂ ਬਹੁਤ ਜ਼ਿਆਦਾ ਵਧੀਆ ਬਣ ਗਿਆ, ਸਾਰਾ ਪੱਕਾ ਹੋ ਗਿਆ। ਤੁਸੀਂ ਇਹ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੁੰਦਰ ਮਹਾਰਾਜ ਦਾ ਇਹ ਸਥਾਨ ਬਣ ਚੁੱਕਾ ਹੈ। ਇਹ ਪੁਰਾਣਾ ਪ੍ਰਾਚੀਨ ਮੰਦਰ ਹੈ, ਜਿੱਥੇ ਪੰਜੇ ਪਾਂਡਵ ਰਹਿੰਦੇ ਹੁੰਦੇ ਸੀ। ਇਸ ਸਥਾਨ ਤੇ ਉਹਨਾਂ ਦਾ ਘਰ ਸੀ।
ਇਹਦਾ ਡਿਜ਼ਾਈਨ ਅੱਜ ਕੱਲ੍ਹ ਹੈ ਹੀ ਨਹੀਂ।
ਹਾਂਜੀ।
ਬ੍ਰਹਮਾ, ਵਿਸ਼ਨੂੰ, ਮਹੇਸ਼। ਉਹ ਕੋਈ ਨਹੀਂ, ਖੜ ਜਾਓ।
ਇਹ ਮੰਦਿਰ ਬਹੁਤ ਪੁਰਾਣਾ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ ਇੱਥੇ। ਸਾਡਾ ਅੱਜ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਮਨ ਕੀਤਾ ਕਿ ਦਰਸ਼ਨ ਕਰਕੇ ਆਈਏ। ਜਾਂਦਿਆਂ ਜਾਂਦਿਆਂ ਤੇ ਅਸੀਂ ਰਸਤੇ ਦੇ ਵਿੱਚ ਕਾਫੀ ਟਾਈਮ ਤੋਂ ਪਹਿਲਾਂ ਇਸ ਜਗ੍ਹਾ ਤੇ ਆਉਂਦੇ ਜਾਂਦੇ ਰਹਿੰਦੇ ਸੀ। ਸਾਡਾ ਦਿਲ ਕੀਤਾ ਕਿ ਮਹਾਂਪੁਰਸ਼ ਰਹਿੰਦੇ ਸੀ ਤਾਂ ਆਪਾਂ ਉਹਨਾਂ ਨੂੰ ਮਿਲ ਕੇ ਚੱਲੀਏ। ਤਾਂ ਉਹਨਾਂ ਦਾ ਲੋਕਡਾਊਨ ਦੇ ਵਿੱਚ ਉਸ ਸਮੇਂ ਸੱਚਖੰਡ ਚਲੇ ਗਏ ਨੇ। ਪੰਜ ਭੌਤਿਕ ਸਰੀਰ ਨੂੰ ਤਿਆਗ ਕੇ ਵਾਹਿਗੁਰੂ ਭੋਲੇਨਾਥ ਦੇ ਚਰਨਾਂ 'ਚ ਚਲੇ ਗਏ ਨੇ। ਤੇ ਇਸ ਜਗ੍ਹਾ ਨੂੰ ਉਜਾਗਰ ਕੀਤਾ ਏ ਉਸ ਮਹਾਂਪੁਰਸ਼ਾਂ ਨੇ, ਜੋ ਤੁਹਾਨੂੰ ਪਹਿਲਾਂ ਤਸਵੀਰ ਦਿਖਾਈ ਸੀ। ਇਹ ਹੈ ਸ਼ਿਵ ਮੰਦਿਰ, ਪੁਰਾਣਾ ਸ਼ਿਵ ਮੰਦਿਰ, ਬਹੁਤ ਪੁਰਾਣਾ ਜੀ। ਇਹ ਪੰਜੇ ਪਾਂਡਵਾਂ ਦਾ ਮੇਨ ਘਰ ਹੈ। ਇਹ ਜਦੋਂ ਆਪਾਂ ਨੀਲੋਂ ਦੇ ਪੁਲ ਤੋਂ ਅੱਗੇ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਜਗ੍ਹਾ ਆਉਂਦੀ ਆ ਤੇ ਤੁਸੀਂ ਦਰਸ਼ਨ ਕਰ ਸਕਦੇ ਹੋ। ਬਹੁਤ ਪੁਰਾਣਾ ਮੰਦਿਰ ਹੈ। ਜਦ ਅਸੀਂ 20 ਸਾਲ ਪਹਿਲਾਂ ਤਾਂ ਬਹੁਤ ਪੁਰਾਣਾ ਮੰਦਿਰ ਬਸ ਇਕੱਲਾ ਇਹੀ ਹੁੰਦਾ ਸੀ। ਉਸ ਤੋਂ ਬਾਅਦ ਵਿੱਚ ਹੌਲੀ ਹੌਲੀ ਗੁਰਸੰਗਤਾਂ ਦੀ ਸੇਵਾ ਦੇ ਨਾਲ ਜੋ ਇਸ ਸਥਾਨ ਦੇ ਮੁੱਖ ਸੇਵਾਦਾਰ ਸੰਤ ਬਾਬਾ ਜੀ ਸੀ, ਤਾਂ ਉਹਨਾਂ ਨੇ ਇਸ ਸਥਾਨ ਨੂੰ ਬਹੁਤ ਸ਼ਾਨਦਾਰ ਜਗ੍ਹਾ ਬਣਾਈ। ਤਾਂ ਸਾਰਾ ਜੋ ਅੱਜ ਤੁਸੀਂ ਦੇਖ ਰਹੇ ਹੋ, ਪ੍ਰਾਚੀਨ ਭੀਮਾ ਸ਼ੰਕਰ ਮਹਾਦੇਵ ਸ਼ਿਵ ਮੰਦਿਰ ਹੈ। ਤੋ ਇਸ ਸਥਾਨ ਤੇ ਬਹੁਤ ਜ਼ਿਆਦਾ ਪਹਿਲਾਂ ਤੋਂ ਸੇਵਾ ਚੱਲਦੀ ਰਹੀ ਆ। ਜੋ ਇਹ ਮਹਾਂਪੁਰਸ਼ ਨੇ, ਰਾਮਗੇਸ਼ਵਰੀ ਰਾਮ ਜੀ ਮਹਾਂਪੁਰਸ਼ ਇਸ ਸਥਾਨ ਦੇ ਮੁੱਖ ਸੇਵਾਦਾਰ ਸੀ। ਅਸੀਂ ਇਹਨਾਂ ਨੂੰ ਮਿਲਦੇ ਰਹੇ ਹਾਂ ਤੇ ਇਹਨਾਂ ਨੇ ਮਤਲਬ 4-5 ਸਾਲ ਪਹਿਲਾਂ ਹੀ ਆਪਣਾ ਪੰਜ ਭੌਤਿਕ ਸਰੀਰ ਛੱਡ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਜਾ ਬਿਰਾਜੇ ਨੇ। ਤਾਂ ਉਸ ਤੋਂ ਬਾਅਦ ਵਿੱਚ ਫਿਰ ਇਹ ਗੁਰਸੰਗਤਾਂ, ਹੋਰ ਸਾਧੂ ਸੰਤ ਮਹਾਤਮਾ ਇੱਥੇ ਆਉਂਦੇ ਜਾਂਦੇ ਰਹਿੰਦੇ ਨੇ, ਤਾਂ ਸੇਵਾ ਚੱਲਦੀ ਰਹਿੰਦੀ ਆ। ਜੋ ਅਨੰਦਪੁਰ ਸਾਹਿਬ ਨੂੰ ਜਾਂਦੇ ਆਉਂਦੇ ਨੇ, ਇਸ ਜਗ੍ਹਾ ਤੇ ਰੁਕਦੇ ਰਹਿੰਦੇ ਨੇ, ਚਾਹ ਭੋਜਨ ਚੱਲਦਾ ਰਹਿੰਦਾ ਏ, ਇਹ ਸੇਵਾ ਕਰਦੇ ਰਹਿੰਦੇ ਨੇ ਗੁਰਸੰਗਤਾਂ ਦੀ। ਬਹੁਤ ਹੀ ਪੁਰਾਣਾ ਪ੍ਰਾਚੀਨ ਮੰਦਿਰ ਹੈ, ਭੀਮਾ ਸ਼ੰਕਰ ਮਹਾਦੇਵ ਸ਼ਿਵ ਮੰਦਿਰ ਹੈ। ਇਹ ਜਦੋਂ ਆਪਾਂ ਅਨੰਦਪੁਰ ਸਾਹਿਬ ਨੂੰ ਜਾਂਦੇ ਹਾਂ, ਪਿੰਡ ਭੋਜੇ ਮਾਜਰਾ ਪਿੰਡ ਹੈ, ਇਹ ਬਿਲਕੁਲ ਸੜਕ ਤੇ ਹੀ ਆ ਬਣਿਆ ਵਾ ਮੰਦਿਰ, ਬਹੁਤ ਪੁਰਾਣਾ ਮੰਦਿਰ ਹੈ। ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਹਰ ਹਰ ਮਹਾਦੇਵ ਸ਼ੰਕਰ ਭਗਵਾਨ ਇਸ ਸਥਾਨ ਤੇ ਬਿਰਾਜਮਾਨ ਨੇ।
ਭੋਲੇਨਾਥ ਮਹਾਦੇਵ ਕੀ ਜੈ, ਹਰ ਹਰ ਮਹਾਦੇਵ ਕੀ ਜੈ। ਸ਼ੰਕਰ ਭਗਵਾਨ ਸਭ ਦੀਆਂ ਇੱਛਾ ਭਾਵਨਾ ਪੂਰੀਆਂ ਕਰਨ, ਮਿਹਰ ਭਰਿਆ ਸਿਰ ਤੇ ਹੱਥ ਰੱਖਣ, ਸਭ ਨੂੰ ਸਦਾ ਸੁਖੀ ਰੱਖਣ, ਕੁਲ ਦੇ ਕਾਰਜ ਕਰਨ, ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਐਸੇ ਤਰ੍ਹਾਂ ਹੀ ਸਾਰੇ ਮਹਾਰਾਜ ਦੇ ਕਾਰੋਬਾਰ ਚੱਲਦੇ ਰਹਿਣ, ਮਿਹਰ ਕਰੇ, ਕਿਰਪਾ ਕਰੇ ਵਾਹਿਗੁਰੂ, ਸਭ ਨੂੰ ਸਦਾ ਸੁਖੀ ਰੱਖੇ ਭਗਵਾਨ। ਜੁੱਗਾਂ ਜੁੱਗਾਂ ਤੋਂ ਪੁਰਾਣੀਆਂ ਜਗ੍ਹਾ ਇਸ, ਜਿਵੇਂ ਕਿ ਸਥਾਨ ਤੇ ਸੇਵਾ ਵੀ ਚੱਲਦੀ ਰਹਿੰਦੀ ਆ। ਬਸ ਸਾਡੀ ਇਹੋ ਹੀ ਅਰਦਾਸ ਆ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਭੋਲੇਨਾਥ ਦੇ ਚਰਨਾਂ ਵਿੱਚ, ਕਿ ਤੁਸੀਂ ਬਸ ਇਸੇ ਤਰ੍ਹਾਂ ਹੀ ਪ੍ਰੇਮ ਪਿਆਰ ਰੱਖੋ, ਸੇਵਾ ਸਿਮਰਨ ਕਰਦੇ ਰਹੋ ਤੇ ਆਈ ਹੋਈ ਗੁਰਸੰਗਤਾਂ ਦਾ ਚਾਹ ਭੋਜਨ ਸੇਵਾ ਚੱਲਦੀ ਰਹਿੰਦੀ ਆ। ਭੋਲੇਨਾਥ ਮਹਾਦੇਵ ਸ਼ੰਕਰ ਭਗਵਾਨ ਕੀ ਜੈ। ਮੇਰੇ ਸ਼ੰਕਰਾ, ਮੇਰੇ ਭੋਲੇਨਾਥ ਜੀ, ਮੇਰੇ ਭੋਲੇਨਾਥ ਜੀ। ਆ ਜੋ ਤੁਸੀਂ ਬੋਰਡ ਦੇਖਦੇ ਹੋ ਨਾ, ਇਹ ਉਸੇ ਵਕਤ ਦਾ ਬੋਰਡ ਹੈ ਜਦੋਂ ਪੰਜੇ ਪਾਂਡਵ ਮਹਾਭਾਰਤ ਵੇਲੇ ਇਸ ਸਥਾਨ ਤੇ ਇੱਥੇ ਰਹਿੰਦੇ ਹੁੰਦੇ ਸੀਗੇ। ਤੇ ਇਹ ਦੱਸਦੇ ਨੇ ਜਿਹੜੇ ਮੁੱਖ ਨੇ।